ਸਤਿ ਸ਼੍ਰੀ ਅਕਾਲ ਜੀ, ਮੈਂ ਆਸ਼ਾ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਤਣਾਅ ਲਗਾਤਾਰ ਵੱਧ ਰਹੇ ਨੇ, ਇਸ ਤਣਾਅ ਦੀ ਸਥਿਤੀ ਵਿਚਕਾਰ ਜਿਹੜੇ ਕਿ ਹਾਲਾਤ ਉਹ ਵਿਗੜਦੇ ਨਜ਼ਰ ਆ ਰਹੇ ਨੇ। ਪਰ ਜੇਕਰ ਉੱਥੇ ਮੈਂ ਗੱਲ ਕਰ ਲਈ ਜਾਵਾਂ ਕਿ ਕੁਝ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ ਜਿਨ੍ਹਾਂ ਨੇ ਉੱਨੀ ਸੌ ਸੰਤਾਲੀ ਦਾ ਸਮਾਂ ਨਹੀਂ ਦੇਖਿਆ ਕਿ ਉਸ ਸਮੇਂ ਜੰਗ ਦੇ ਸਮੇਂ ਮਾਹੌਲ ਕੀ ਬਣਿਆ ਸੀ, ਤਾਂ ਅੱਜ ਦੀ ਜਿਹੜੀ ਕੁਝ ਨੌਜਵਾਨ ਪੀੜ੍ਹੀ ਹੈ ਤਾਂ ਉਹਨਾਂ ਦੇ ਲਈ ਇੱਕ ਦੀਵਾਲੀ ਵਰਗਾ ਜਸ਼ਨ ਕਹਿ ਸਕਦੇ ਹਾਂ ਕਿ ਦੀਵਾਲੀ ਵਾਂਗ ਹੈ ਕਿ ਹਾਂ ਇਹ ਤਾਂ ਕੋਈ ਤਿਉਹਾਰ ਹੈ ਕਿ ਜੰਗ ਨੂੰ ਉਹਨਾਂ ਦੇ ਵੱਲੋਂ ਇੱਕ ਹਾਸੇ ਜਾਂ ਮਜ਼ਾਕ ਦੇ ਵਿੱਚ ਲਿਆ ਜਾ ਰਿਹਾ ਹੈ। ਜਿੱਥੇ ਕਿ ਸਥਿਤੀ ਥੋੜੀ ਡਰ ਵਾਲੀ ਬਣੀ ਹੋਈ ਹੈ, ਥੋੜੀ ਤਣਾਅ ਵਾਲੀ ਬਣੀ ਹੋਈ ਹੈ, ਉੱਥੇ ਹੀ ਕੁਝ ਨੌਜਵਾਨ ਨੇ ਜਿਹੜੇ ਕਿ ਇਸ ਮਾਹੌਲ ਨੂੰ ਹਾਸੇ ਮਜ਼ਾਕ ਦੇ ਵਿੱਚ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਹੈ। ਤਾਂ ਇਹ ਸਾਰੇ ਮਸਲੇ ਤੇ, ਇਸ ਸਾਰੇ ਮੁੱਦੇ ਤੇ ਜੋ ਅੱਜ ਦਾ ਮਾਹੌਲ ਬਣਿਆ ਹੋਇਆ, ਪਾਕਿਸਤਾਨ ਅਤੇ ਭਾਰਤ ਵਿਚਾਲੇ ਜਿਹੜੀ ਸਥਿਤੀ ਆ ਉਹ ਤਣਾਅਪੂਰਨ ਵਾਲੀ ਬਣੀ ਹੋਈ ਹੈ, ਇਸ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਸਿਆਸੀ ਮਾਹਰ ਪ੍ਰੀਤਮ ਸਿੰਘ ਖਾਨਪੁਰ, ਜੋ ਅਕਸਰ ਹੀ ਵੱਖ-ਵੱਖ ਮੁੱਦਿਆਂ ਤੇ ਸਾਡੇ ਦੇ ਨਾਲ ਜਿਹੜੇ ਕਿ ਗੱਲਬਾਤ ਕਰਦੇ ਰਹਿੰਦੇ ਨੇ, ਆਪਣੇ ਵਿਚਾਰ ਰੱਖਦੇ ਨੇ ਤੇ ਦਰਸ਼ਕਾਂ ਨੂੰ ਜਿਹੜੀ ਕਿ ਜਾਣਕਾਰੀ ਸਾਂਝੀ ਕਰਦੇ ਨੇ। ਤਾਂ ਪ੍ਰੀਤਮ ਸਿੰਘ ਖਾਨਪੁਰ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ।
ਈਸ਼ਾ ਜੀ, ਮੇਰੇ ਵੱਲੋਂ ਟਾਈਮ ਟੀਵੀ ਸੁਣ ਤੇ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਤੇ ਮੁੱਦਾ ਤੁਸੀਂ ਸਾਰੇ ਸੁਣ ਹੀ ਲਿਆ ਕਿ ਅੱਜ ਆਪਾਂ ਕਿਸ ਮਸਲੇ ਤੇ ਗੱਲਬਾਤ ਕਰਨੀ ਹੈ, ਤੇ ਮਾਹੌਲ ਵੀ ਤੁਹਾਨੂੰ ਪਤਾ ਹੀ ਹੈ ਕਿ ਬਾਹਰ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ।
ਈਸ਼ਾ ਜੀ, ਤੁਸੀਂ ਬਹੁਤ ਹੀ ਵਧੀਆ ਇਸ਼ੂ ਨੂੰ ਅੱਜ ਛੋਹਿਆ।
ਹੂੰ
ਕਿਸੇ ਨੇ ਬਹੁਤ ਸੋਹਣਾ ਲਿਖਿਆ, ਜਿਸ ਤਨ ਲਾਗੀ ਸੋਈ ਜਾਣੈ, ਕੌਣ ਜਾਣੈ ਪੀੜ ਪਰਾਈ।
ਬਿਲਕੁਲ।
ਇਹ ਜੰਗ ਦਾ ਜਿਹੜਾ ਬਿਗਲ ਵੱਜਿਆ, ਛੱਬੀ ਲੋਕਾਂ ਨੂੰ, ਯਾਤਰੀਆਂ ਨੂੰ, ਟੂਰਿਸਟਾਂ ਨੂੰ, ਕਸ਼ਮੀਰ ਵਿੱਚ, ਜੇ ਐਂਡ ਕੇ ਵਿੱਚ ਗਏ ਹੋਇਆਂ ਨੂੰ ਬੇਰਹਿਮੀ ਨਾਲ ਕਤਲ ਕਰਨਾ, ਉਹਨਾਂ ਦੇ ਘਰ ਵਾਲੀਆਂ ਦੇ ਸਾਹਮਣੇ, ਬੱਚਿਆਂ ਦੇ ਸਾਹਮਣੇ ਪੁੱਛ-ਪੁੱਛ ਕੇ ਮਾਰਨਾ, ਮੈਂ ਕਹਿੰਦਾ ਉਹਨਾਂ ਉੱਤੇ ਜੋ ਬੀਤੀ ਹੋਏਗੀ ਉਹ ਉਹੀ ਜਾਣ ਸਕਦੇ।
ਹੂੰ ਹੂੰ ਜੀ ਹੂੰ ਬਿਲਕੁਲ।
ਉਸ ਚੀਜ਼ ਦਾ ਸਾਡੀ ਭਾਰਤ ਸਰਕਾਰ ਨੇ ਪਾਕਿਸਤਾਨ ਦੇ ਉਹਨਾਂ ਘੁਸਪੈਠੀਆਂ ਨੂੰ, ਉਹਨਾਂ ਲੋਕਾਂ ਨੂੰ, ਅੱਤਵਾਦੀਆਂ ਨੂੰ ਸਬਕ ਸਿਖਾਉਣ ਦੇ ਲਈ ਆਪਰੇਸ਼ਨ ਕੀਤਾ, ਉਹਨਾਂ ਦੇ ਠਿਕਾਣਿਆਂ ਦੇ ਉੱਤੇ ਗੋਲਾਬਾਰੀ ਕਰਕੇ ਉਹਨਾਂ ਨੂੰ ਬਰਬਾਦ ਕੀਤਾ।
ਹੂੰ ਜੀ।
ਚਾਹੀਦਾ ਤਾਂ ਇਹ ਸੀ ਪਾਕਿਸਤਾਨ ਨੂੰ ਕਿ ਟਿੱਟ ਫਾਰ ਟੈਟ, ਅਦਲੇ ਦੇ ਬਦਲੇ ਦਾ ਅਦਲੇ ਦਾ ਬਦਲਾ ਲਿਆ ਗਿਆ, ਹੁਣ ਆਪਾਂ ਸ਼ਾਂਤੀ ਕਰੀਏ।
ਹੂੰ ਜੀ।
ਲੇਕਿਨ ਕਦੇ ਵੀ ਮਾੜਾ ਅਨਸਰ, ਬੈਡ ਐਲੀਮੈਂਟ ਚੁੱਪ ਕਰਕੇ ਨਹੀਂ ਬਹਿੰਦਾ।
ਹੂੰ
ਉਹ ਆਪਣੀ ਅੜੀ ਨੂੰ ਪੁਗਾਉਣ ਲਈ ਕਿਸੇ ਵੀ ਹੱਦ ਤੱਕ, ਕਿਤੇ ਤੱਕ ਵੀ ਜਾ ਸਕਦਾ।
ਬਿਲਕੁਲ।
ਉਹੀ ਹਾਲਾਤ ਹੁਣ ਬਣੇ ਹੋਏ।
ਹੂੰ
ਹੁਣ ਦੋਨੇ ਦੇਸ਼ਾਂ ਦੀਆਂ ਫੌਜਾਂ ਇੱਕ ਦੂਜੇ ਦੇ ਸਾਹਮਣੇ ਬੰਬਾਰੀ ਕਰ ਰਹੀਆਂ ਨੇ, ਹਰ ਇੱਕ ਆਧੁਨਿਕ ਹਥਿਆਰ ਵਰਤ ਕੇ।
ਹੂੰ
ਇੱਕ ਦੂਜੇ ਦਾ ਜਾਨੀ ਨੁਕਸਾਨ, ਮਾਲੀ ਨੁਕਸਾਨ, ਇਨਸਾਨੀਅਤ ਦਾ ਘਾਣ ਕਰਦੀਆਂ ਨੇ।
ਹੂੰ ਤੇ ਪ੍ਰੀਤਮ ਜੀ, ਜਿਵੇਂ ਕਿ ਚਲੋ ਸਥਿਤੀ ਤਣਾਅਪੂਰਨ ਬਣੀ ਹੋਈ ਆ, ਪਰ ਹਜੇ ਜੰਗ ਦਾ ਆਫੀਸ਼ੀਅਲ ਜਿਹੜਾ ਕਿ ਐਲਾਨ ਨਹੀਂ ਹੋਇਆ, ਪਰ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਇਸ ਨੂੰ ਇੱਕ ਮਜ਼ਾਕੀਆ ਤੌਰ ਤੇ ਦੇਖ ਰਹੀ ਆ।
ਦੂਜੇ ਪਾਸੇ
ਪਰ ਤੁਸੀਂ ਜਿਹੜਾ ਕਿ ਸਮਾਂ ਹੰਢਾਇਆ, ਤੁਸੀਂ ਆਪਣੇ ਅੱਖਾਂ ਦੇ ਨਾਲ ਦੇਖਿਆ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਸੀ, ਕਿਸ ਤਰ੍ਹਾਂ ਦੇ ਉਸ ਸਮੇਂ ਹਾਲਾਤ ਬਣੇ ਸੀ?
ਈਸ਼ਾ ਜੀ, ਮੈਂ ਸੰਨ ਸੰਤਾਲੀ ਦੇਖਿਆ ਤਾਂ ਨਹੀਂ, ਪਰ ਸੰਨ ਸੰਤਾਲੀ ਤੋਂ ਇੱਕ ਸਾਲ ਬਾਅਦ ਉੱਨੀ ਸੌ ਅਠਤਾਲੀ ਵਿੱਚ ਮੈਂ ਜਨਮ ਲਿਆ।
ਹੂੰ
ਮੇਰੇ ਪਿਤਾ ਜੀ ਉਹ ਸੰਨ ਸੰਤਾਲੀ ਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ ਕਿ ਕਿਸ ਤਰ੍ਹਾਂ ਹਿੰਦੁਸਤਾਨ ਤੇ ਪਾਕਿਸਤਾਨ ਦੋਨੇ ਸਕੇ ਭਰਾਵਾਂ ਦੇ ਵਾਂਗੂ ਇਕੱਠੇ ਰਹਿੰਦੇ ਸਨ।
ਹੂੰ
ਕੋਈ ਫਰਕ ਨਹੀਂ ਸੀ, ਨਾ ਹਿੰਦੂਆਂ 'ਚ, ਨਾ ਮੁਸਲਮਾਨਾਂ 'ਚ, ਨਾ ਸਿੱਖਾਂ 'ਚ। ਇੱਕ ਦੂਜੇ ਦੀ ਖੁਸ਼ੀਆਂ ਗਮੀਆਂ ਦੇ ਵਿੱਚ ਉਹ ਹਿੱਸਾ ਪਾਉਂਦੇ ਸਨ।
ਬਿਲਕੁਲ। ਹੂੰ
ਪਰ ਜਦੋਂ ਦੇਸ਼ ਦਾ ਬਟਵਾਰਾ ਤੇ ਸਾਡੇ ਲੀਡਰਾਂ ਨੇ ਚੌਧਰ ਦੇ ਲਈ ਜਾਂ ਆਪਣੀ ਕੁਰਸੀ ਕਾਇਮ ਕਰਨ ਲਈ, ਆਪਣੀ ਸਟੇਟ ਕਾਇਮ ਕਰਨ ਲਈ ਇਸ ਦੀ ਵੰਡ ਹੋਈ।
ਹੂੰ
ਵੰਡ ਹੋਣ ਤੋਂ ਬਾਅਦ ਜੇ ਮੈਂ ਕਹਾਂ ਇਹ ਵੰਡ ਹਿੰਦੁਸਤਾਨ ਦੀ ਨਹੀਂ ਹੋਈ, ਇਹ ਵੰਡ ਪੰਜਾਬ ਦੀ ਹੋਈ ਹੈ।
ਹੂੰ
ਪੰਜਾਬੀ ਵੰਡੇ ਗਏ ਨੇ, ਪੰਜਾਬੀ ਰਿਸ਼ਤੇ ਵੰਡੇ ਗਏ ਨੇ, ਪੰਜਾਬੀ ਖੂਨ ਵੰਡਿਆ ਗਿਆ, ਪੰਜਾਬ ਦੀ ਧਰਤੀ ਵੰਡੀ ਗਈ ਹੈ, ਪੰਜਾਬ ਦੀ ਜਾਨ ਸ਼ਾਨ ਵੰਡੀ।
ਹੂੰ
ਜੇ ਮੈਂ ਸਮਝਾਂ ਕਿ ਪੰਜਾਬੀਆਂ ਦੀ ਧੜ ਪਾਕਿਸਤਾਨ ਦੇ ਵਿੱਚ ਹੈ ਤੇ ਸਿਰ ਉਹਨਾਂ ਦਾ ਇੱਧਰ ਹੈ।
ਹੂੰ ਜੀ।
ਅੱਜ ਜਿਹੜੇ ਲੋਕ ਉਸ ਸਮੇਂ ਨੂੰ ਯਾਦ ਕਰਦੇ ਨੇ, ਕਿਉਂਕਿ ਬਹੁਤ ਘੱਟ ਲੋਕ ਰਹਿ ਗਏ ਨੇ, ਬਹੁਤ ਤਾਂ ਪੂਰੇ ਹੋ ਗਏ ਨੇ, ਲੇਕਿਨ ਮੈਂ ਇੱਕ ਈਸ਼ਾ ਜੀ ਕਿਤਾਬ ਪੜ੍ਹੀ ਸੀ ਈਚੋ ਗਿੱਲ ਨਹਿਰ ਤੱਕ, ਉਹਦੇ ਵਿੱਚ ਸੰਨ ਸੰਤਾਲੀ ਦਾ ਪੂਰਾ ਹਾਲ ਲਿਖਿਆ।
ਹੂੰ ਹੂੰ
ਈਚੋ ਗਿੱਲ ਨਹਿਰ ਇੱਕ ਗੁਰਦਾਸਪੁਰ ਵਾਲੇ ਪਾਸੇ ਪਾਕਿਸਤਾਨ ਦੇ ਵਿੱਚ ਵਹਿੰਦੀ ਸੀ, ਉਹ ਇੱਧਰਲਾ ਪਾਸਾ ਹਿੰਦੁਸਤਾਨ ਦਾ ਸੀ, ਪਰਲਾ ਪਾਸਾ ਪਾਕਿਸਤਾਨ ਦਾ।
ਹੂੰ
ਉੱਥੇ ਤੱਕ ਪਹੁੰਚਣਾ ਬੜਾ ਮੁਸ਼ਕਿਲ, ਜਿਹੜਾ ਉੱਥੇ ਤੱਕ ਪਹੁੰਚ ਜਾਂਦਾ ਸਮਝੋ ਉਹਦੀ ਜਾਨ ਬਚ ਗਈ ਹੈ।
ਜੀ।
ਆਪਣੇ ਪੰਜਾਬੀ ਜਿਹੜੇ ਕਿ ਸਿੱਖ ਸਨ ਜਾਂ ਪੰਜਾਬ ਦੇ ਨਾਲ ਉਹਨਾਂ ਦੇ ਇੱਧਰ ਰਿਸ਼ਤੇਦਾਰੀਆਂ ਸਨ, ਉਹ ਇੱਧਰ ਆਉਣਾ ਚਾਹੁੰਦੇ ਸਨ, ਜਿਹੜੇ ਇੱਧਰਲੇ ਸਨ ਮੁਸਲਮਾਨ ਉਹ ਉੱਧਰ ਜਾਣਾ ਚਾਹੁੰਦੇ ਸਨ।
ਹੂੰ ਜੀ।
ਇੱਥੇ ਤੱਕ ਦਰਿੰਦਗੀ ਹੋਈ ਜਿਸ ਤਰ੍ਹਾਂ ਹੁਣ ਪਿੱਛੇ ਹੋਈ ਹੈ ਕਿ ਇੱਕ ਦੂਜੇ ਦੀ ਵੱਢ ਟੁੱਕ ਸ਼ੁਰੂ ਹੋ ਗਈ।
ਹੂੰ
ਜਿੱਥੇ ਕਿਤੇ ਹਿੰਦੂ ਮਿਲਣਾ ਉਹਨੂੰ ਮੁਸਲਮਾਨਾਂ ਨੇ ਮਾਰ ਦੇਣਾ, ਜਿੱਥੇ ਕਿਤੇ ਮੁਸਲਮਾਨਾਂ ਨੂੰ ਮਿਲਣਾ ਉੱਥੇ ਹਿੰਦੂਆਂ ਨੇ ਮਾਰ ਦੇਣਾ।
ਹੂੰ ਹੂੰ
ਇਸ ਤਰ੍ਹਾਂ ਲੱਤਾਂ ਬਾਹਾਂ ਸਿਰ ਧੜਾਂ ਵੱਢ ਵੱਢ ਕੇ ਆਉਂਦੀਆਂ ਰਹੀਆਂ।
ਹੂੰ
ਇੱਥੇ ਤੱਕ ਕਿ ਲੋਕ ਆਪਣੀਆਂ ਜਵਾਨ ਬੇਟੀਆਂ ਨੂੰ, ਛੋਟੀਆਂ ਬੇਟੀਆਂ ਨੂੰ, ਕਿ ਉਹਨਾਂ ਦੀ ਇੱਜ਼ਤ ਨਾ ਲੁੱਟੀ ਜਾਵੇ ਪਿੱਛੋਂ, ਉਹਨਾਂ ਨੂੰ ਆਪ ਵੱਢ ਕੇ ਖੂਹਾਂ ਵਿੱਚ ਗੇਰ ਕੇ ਆਪ ਆ ਗਏ।
ਹੂੰ
ਅੱਜ ਜਦੋਂ ਉਹ ਲੋਕ ਉਹ ਪੁਰਾਣੀ ਗਾਥਾ ਯਾਦ ਕਰਦੇ ਨੇ, ਉਹਨਾਂ ਦੇ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਖੂਨ ਵਹਿੰਦਾ।
ਹੂੰ ਬਿਲਕੁਲ, ਰੂਹ ਕੰਬ ਜਾਂਦੀ ਹੈ ਜਦੋਂ ਕੋਈ ਵੀ ਬਜ਼ੁਰਗ ਹੋਵੇ, ਅਗਰ ਉਹ ਬਿਰਤਾਂਤ ਦੱਸਦਾ ਹੈ ਕਿ ਉਸ ਸਮੇਂ ਹੋਇਆ ਕੀ ਕੁਝ ਸੀ, ਉਸ ਸਮੇਂ ਹਾਲਾਤ ਕੀ ਸੀ, ਤਾਂ ਉਹ ਰੂਹ ਕੰਬ ਜਾਂਦੀ ਹੈ।
ਤੇ ਅੱਜ
ਪਰ ਅਸੀਂ ਨਹੀਂ ਚਾਹਾਂਗੇ ਕਿ ਉਹ ਸਮਾਂ ਮੁੜ ਦੁਬਾਰਾ ਆਵੇ।
ਈਸ਼ਾ ਜੀ, ਬਿਲਕੁਲ ਤੁਹਾਡੀ ਗੱਲ ਹੈ। ਨੰਬਰ ਇੱਕ, ਅੱਜ ਦੇ ਯੁੱਗ ਦੇ ਵਿੱਚ ਜਿਹੜੇ ਬਜ਼ੁਰਗਾਂ ਦੇ ਨੇੜੇ ਨੌਜਵਾਨ ਬੈਠਣਾ ਨਹੀਂ ਚਾਹੁੰਦੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਹੀ ਨਹੀਂ ਚਾਹੁੰਦੇ।
ਹੂੰ
ਉਹ ਕਹਿੰਦੇ ਤਾਂ ਪਿਛਲੇ ਜ਼ਮਾਨੇ ਦੇ, ਇਹਨਾਂ ਨੂੰ ਕੀ ਪਤਾ ਕਿ ਅੱਜ ਉਹਨਾਂ ਦੇ ਹੱਥਾਂ ਦੇ ਵਿੱਚ ਟੈਲੀਫੋਨ ਆ ਗਏ ਨੇ, ਸਮਾਰਟਫੋਨ ਆ ਗਏ ਨੇ, ਤਾਂ ਸਾਰਾ ਕੁਝ ਉਹ ਇਸੇ ਨੂੰ ਸਮਝਦੇ ਕਿ ਸਭ ਕੁਝ ਇਹ ਹੈ।
ਬਿਲਕੁਲ। ਹੂੰ
ਲੇਕਿਨ ਦੋ ਜੰਗਾਂ ਹਿੰਦੁਸਤਾਨ ਨੇ ਲੜੀਆਂ, ਸੰਨ ਪੈਂਹਠ ਦੀ ਤੇ ਸੰਨ ਇਕਹੱਤਰ ਦੀ, ਤੇ ਤੀਜੀ ਈਚੋਗਨ ਲਹਿਰ ਤੇ ਵੀ ਲਾ ਲਓ, ਉਹ ਸੌਰੀ ਜਿਹੜੀ ਕਾਰਗਿਲ ਯੁੱਧ ਹੋਇਆ ਆਪਣਾ, ਉਹ ਤਿੰਨਾਂ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਹੈ, ਕਿੰਨੇ ਲੋਕ ਮਾਰੇ ਗਏ, ਕਿੰਨੀਆਂ ਸਾਡੀਆਂ ਭੈਣਾਂ ਵਿਧਵਾਵਾਂ ਹੋ ਗਈਆਂ, ਕਿੰਨੇ ਸਾਡੇ ਬੱਚਿਆਂ ਦੇ ਸਿਰ ਤੋਂ ਉਹਨਾਂ ਦੇ ਪਿਤਾ ਦਾ ਛਾਇਆ ਉੱਠ ਗਿਆ।
ਹੂੰ ਜੀ ਬਿਲਕੁਲ।
ਅੱਜ ਉਹਨਾਂ ਦੀਆਂ ਫੋਟੋਆਂ ਉਹਨਾਂ ਦੇ ਘਰਾਂ ਵਿੱਚ ਜਦੋਂ ਹਾਰ ਪਾਈਆਂ ਹੋਈਆਂ ਦੇਖਦੇ ਨੇ, ਉਹ ਰੋਂਦੇ ਨੇ ਕਿ ਸਾਡੇ ਸਿਰ ਦਾ ਤਾਜ, ਸਾਡੇ ਘਰ ਦਾ ਮਾਲੀ, ਸਾਨੂੰ ਪੈਦਾ ਕਰਨ ਵਾਲਾ ਅੱਜ ਕਿੱਥੇ ਚਲਿਆ ਗਿਆ।
ਬਿਲਕੁਲ। ਹੂੰ ਇਹ ਤਾਂ ਅਕਸਰ ਘਰਾਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਕਲੇਸ਼ ਦਾ ਜਿਹੜਾ ਕਿ ਉਹ ਨਾਂ ਵੀ ਮਾੜਾ ਹੈ ਅਤੇ ਕਲੇਸ਼ ਦਾ ਜਿਹੜੀ ਕਿ ਕਹਿ ਸਕਦੇ ਕਿ ਸਿੱਟਾ ਮਾੜਾ ਹੀ ਨਿਕਲਦਾ।
ਉਹੀ ਈਸ਼ਾ ਜੀ ਕਹਿੰਦੇ ਕਲਾ ਕਲੰਦਰ ਵਸੇ ਘੜਿਓਂ ਪਾਣੀ ਨਸੇ।
ਹੂੰ
ਇਹ ਕਲੇਸ਼ ਦਾ ਨਾਂ ਹੀ ਇੱਕ ਬਸ ਜੋ ਕਾਲ ਦਾ ਨਾਂ ਹੈ, ਖਤਮ ਹੋਣ ਦਾ ਨਾਂ ਹੈ।
ਬਿਲਕੁਲ।
ਅੱਜ ਜੋ ਕੁਝ ਵੀ ਹੋ ਰਿਹਾ ਹੈ, ਦੋਨੇ ਪਾਸੇ ਡਰੋਨਾਂ ਦੇ ਹਮਲੇ ਹੋ ਰਹੇ ਨੇ, ਮਿਜ਼ਾਈਲਾਂ ਦੇ ਹਮਲੇ ਹੋ ਰਹੇ ਨੇ।
ਹੂੰ ਜੀ
ਜਿਹੜੀ ਨਵੀਂ ਪੀੜ੍ਹੀ ਹੈ, ਜਿਨ੍ਹਾਂ ਨੇ ਸਿਰਫ ਜੰਗ ਦਾ ਨਾਂ ਹੀ ਸੁਣਿਆ, ਜੰਗ ਦੇ ਨਤੀਜੇ ਨਹੀਂ ਦੇਖੇ ਹੈਗੇ ਕਿ ਜੰਗ ਦੇ ਨਤੀਜੇ ਕੀ ਹੁੰਦੇ ਨੇ, ਉਹ ਇਸ ਨੂੰ ਦੀਵਾਲੀ ਵਾਂਗੂ ਜਿਵੇਂ ਫੁੱਲ ਝੜੀ ਚੱਲਦੀ ਹੈ, ਇਸ ਤਰ੍ਹਾਂ ਉੱਪਰ ਰੌਕਟਾਂ ਦੇਖ ਕੇ ਖੁਸ਼ ਹੁੰਦੇ ਨੇ, ਤਾੜੀਆਂ ਮਾਰਦੇ, ਸ਼ੇਅਰ ਕਰਦੇ ਨੇ ਅੱਗੇ ਅੱਗੇ।
ਬਿਲਕੁਲ। ਹੂੰ ਹੂੰ ਹੂੰ
ਪਰ ਮੈਂ ਬੇਨਤੀ ਕਰਾਂਗਾ ਉਹਨਾਂ ਨੌਜਵਾਨਾਂ ਨੂੰ, ਇਤਿਹਾਸ ਪੜ੍ਹੋ ਕਿ ਜੰਗ ਦਾ ਨਾਂ ਲੈਣਾ ਸੌਖਾ ਹੈ, ਲੇਕਿਨ ਜੰਗ ਦੇ ਵਿੱਚ ਕੁੱਦਣਾ ਬੜਾ ਔਖਾ ਹੈ।
ਜੀ ਹੂੰ
ਕਹਿੰਦੇ ਜਿਹੜੇ ਘਰ ਤੋਂ ਖੁਸ਼ੀ-ਖੁਸ਼ੀ ਆਪਣੇ ਮਾਤਾ ਪਿਤਾ ਕੋਲੋਂ ਪੁੱਤਰ ਫੌਜ ਵਿੱਚ ਗਏ, ਆਪਣੀ ਘਰ ਵਾਲੀ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ ਦੇਸ਼ ਦੀ ਰਾਖੀ ਦੇ ਲਈ ਚਲੇ ਗਏ।
ਹੂੰ ਜੀ
ਜਦੋਂ ਉਸਦੀ ਬਾਡੀ, ਉਹਦਾ ਪਾਰਥਿਕ ਸਰੀਰ ਤਿਰੰਗੇ ਵਿੱਚ ਲਿਪਟ ਕੇ ਉਹਨਾਂ ਦੇ ਘਰ ਆਉਂਦਾ, ਸ਼ਹੀਦ ਤਾਂ ਜ਼ਰੂਰ ਕਹਿੰਦੇ ਆ ਵੀ ਸ਼ਹੀਦ ਹੋਏ ਨੇ, ਲੇਕਿਨ ਜੋ ਉਹਨਾਂ ਦੇ ਮਨ ਤੇ ਬੀਤਦੀ ਹੈ ਉਹ ਉਹੀ ਲੋਕ ਜਾਣ ਸਕਦੇ ਨੇ।
ਹੂੰ ਬਿਲਕੁਲ।
ਮੈਨੂੰ ਇੱਕ ਬਹੁਤ ਦਰਦਨਾਕ ਗੱਲ ਕਿ ਇੱਕ ਪਦਮ ਸ਼੍ਰੀ ਮਿਲਿਆ ਸਾਡੇ ਨੌਜਵਾਨ ਨੂੰ, ਜਦੋਂ ਉਹਦੀ ਘਰਵਾਲੀ ਪਦਮ ਸ਼੍ਰੀ ਲੈਣ ਗਈ, ਉਹ ਬੇਹੋਸ਼ ਹੋ ਕੇ ਗਿਰ ਗਈ।
ਹੂੰ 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 ਜੀ
ਕਹਿੰਦੀ ਮੈਨੂੰ ਇਸ ਪਦਮ ਸ਼੍ਰੀ ਦੀ ਲੋੜ ਨਹੀਂ ਸੀ, ਮੇਰਾ ਪਤੀ ਅੱਜ ਸਾਲ ਹੁੰਦਾ ਮੇਰੇ ਵਾਸਤੇ ਉਹਦੇ ਕਈ ਪਦਮ ਸ਼੍ਰੀ ਸੀਗੇ।
ਹੂੰ ਬਿਲਕੁਲ।
ਇਸ ਇਸ ਲਈ ਮੈਂ ਨਵੀਂ ਪੀੜ੍ਹੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗਾ ਕਿ ਜੰਗ, ਅਰਦਾਸ ਕਰੋ ਕਿ ਜੰਗ ਟਲ ਜਾਵੇ, ਬੇਦੋਸ਼ੇ ਲੋਕੇ ਨਾ ਮਰਨ, ਮਾਵਾਂ ਦੇ ਪੁੱਤਰ ਸ਼ਹੀਦ ਨਾ ਹੋਣ, ਭੈਣਾਂ ਦੇ ਸੁਹਾਗ ਲੁੱਟੇ ਨਾ ਜਾਣ, ਇਹ ਜੰਗ ਗੱਲਬਾਤ ਦੇ ਰਾਹੀਂ ਹੱਲ ਹੋਵੇ, ਮਸਲਾ ਹੱਲ ਹੋਵੇ।
ਬਿਲਕੁਲ। ਹੂੰ
ਸਾਡੇ ਤਾਂ ਗੁਰੂਆਂ ਨੇ, ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਪਰੈ ਤੇਤੇ ਲੈ ਵਾਰ।
ਹੂੰ
ਅੱਜ ਗੁਰਦੁਆਰਿਆਂ ਵਿੱਚ ਅਰਦਾਸ ਹੋ ਰਹੀ ਹੈ ਕਿ ਸੱਚੇ ਪਾਤਸ਼ਾਹ ਇਨਸਾਨੀਅਤ ਦਾ ਘਾਣ ਨਾ ਕਰ, ਇਨਸਾਨੀਅਤ ਨੂੰ ਇਨਸਾਨੀਅਤ ਦੇ ਹੱਥੋਂ ਖਤਮ ਨਾ ਕਰ। ਸਾਡੇ ਤਾਂ ਗੁਰੂਆਂ ਨੇ ਇਹ ਕਿਹਾ, ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ। ਅਸੀਂ ਇੱਕੇ ਨੂਰ ਦੀ ਪੈਦਾਇਸ਼ ਹਾਂ, ਚਾਹੇ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਬੋਧੀ ਹੈ, ਪਰ ਕਿਉਂ ਅਸੀਂ ਇੱਕ ਦੂਜੇ ਦੀਆਂ ਜਾਨਾਂ ਦੇ ਦੁਸ਼ਮਣ ਬਣੇ ਬੈਠੇ ਹਾਂ?
ਹੂੰ ਜੀ
ਅਸੀਂ ਦੋ ਵਰਲਡ ਵਾਰਾਂ ਦੇਖੀਆਂ ਨੇ।
ਹੂੰ
ਪਹਿਲੀ ਵਰਲਡ ਵਾਰ ਜਿਹੜੀ ਹੋਈ ਹੈ, ਉਹਦੇ ਵਿੱਚ ਡੇਢ ਕਰੋੜ ਤੋਂ ਵੱਧ ਲੋਕ ਮਾਰੇ ਗਏ ਸਨ ਤੇ ਮੁੜ ਕੇ ਉੱਥੇ ਅੱਜ ਤੱਕ ਵੀ ਉਸ ਜੰਗ ਦਾ ਜਿਹੜਾ ਹੈ ਸੰਤਾਪ ਮਨਾ ਰਹੇ ਨੇ।
ਜੀ ਹੂੰ
ਦੂਜੀ ਵਰਲਡ ਵਾਰ ਦੇ ਵਿੱਚ ਛੇ ਕਰੋੜ ਦੇ ਨੇੜੇ ਲੋਕ ਮਾਰੇ ਗਏ, ਹੀਰੋਸ਼ੀਮਾ ਜਾਪਾਨ ਦੀ ਜਿਹੜੀ ਹੋਈ ਸੀ, ਉਹ ਵੀ ਲੋਕ ਯਾਦ ਕਰਦੇ ਨੇ।
ਹੂੰ ਬਿਲਕੁਲ।
ਉਸ ਟਾਈਮ ਦੀ ਇੱਕ ਬੋਲੀ ਹੁੰਦੀ ਸੀ, ਮੈਨੂੰ ਯਾਦ ਆਈ ਹੈ ਕਿ ਬੀਬੀਆਂ ਜਦੋਂ ਕੋਈ ਮੌਕਾ ਹੁੰਦਾ ਸੀ, ਉਹਨਾਂ ਦਾ ਪਤੀ ਜੰਗ ਵਾਸਤੇ ਗਿਆ ਸੀ, ਬਸਰੇ ਦੀ ਲਾਮ ਟੁੱਟ ਜਾਏ ਮੈਂ ਰੰਡੀਓ ਸੁਹਾਗਣ ਹੋਵਾਂ।
ਹੂੰ
ਕਿਉਂਕਿ ਜੰਗ ਵਿੱਚ ਗਈ ਹਰ ਔਰਤ ਆਪਣੇ ਆਪ ਨੂੰ ਰੰਡੀ ਸਮਝਦੀ ਹੈ ਕਿ ਮੇਰਾ ਪਤੀ ਨਹੀਂ ਵਾਪਸ ਨਹੀਂ ਆਊਗਾ, ਮੈਂ ਸੁਹਾਗਣ ਤਾਂ ਹੋਵਾਂਗੀ ਜੇ ਜੰਗ ਖਤਮ ਹੋਵੇ, ਮੇਰਾ ਪਤੀ ਆਪਣੇ ਘਰ ਆ ਜਾਏ।
ਹੂੰ ਹੂੰ
ਅਕਾਲ ਪੁਰਖ ਵਾਹਿਗੁਰੂ ਅਰਦਾਸ ਅੱਗੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹਨਾਂ ਦੋਨੇ ਦੇਸ਼ਾਂ ਦੇ ਲੀਡਰਾਂ ਨੂੰ, ਹੁਕਮਰਾਨਾਂ ਨੂੰ ਬਲ ਬੁੱਧ ਬਖਸ਼, ਅਕਲ ਬਖਸ਼ ਕਿ ਇਹ ਇੱਕ ਦੂਜੇ ਤੋਂ ਘਿਰਨਾ, ਨਫ਼ਰਤ ਨੂੰ ਛੱਡ ਕੇ ਇੱਕ ਟੇਬਲ ਦੇ ਉੱਤੇ ਬੈਠ ਕੇ ਆਪਣੇ ਜੋ ਮਸਲੇ ਨੇ ਉਹਨਾਂ ਨੂੰ ਖਤਮ ਕਰਨ ਤੇ ਜਿਹੜਾ ਮਨੁੱਖੀ ਜਾਨਾਂ ਦਾ ਘਾਣ ਹੋ ਰਿਹਾ ਹੈ ਇਸ ਤੋਂ ਬਚਾਇਆ ਜਾ ਸਕੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਪ੍ਰੀਤਮ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ ਹੈ ਤੇ ਦਰਸ਼ਕਾਂ ਤੱਕ ਜਿਹੜੇ ਕਿ ਆਪਣੇ ਵਿਚਾਰ ਰੱਖੇ।
ਠੀਕ ਹੈ ਜੀ, ਤੁਹਾਡਾ ਵੀ ਬਹੁਤ ਧੰਨਵਾਦ, ਟਾਈਮ ਟੀਵੀ ਦਾ ਧੰਨਵਾਦ, ਤੁਸੀਂ ਟਾਈਮ ਦੇ ਕੇ ਆਪਣੇ ਮਨ ਦੇ ਵਲਵਲੇ ਦਾ ਸਮਾਂ ਨੂੰ ਧੰਨਵਾਦ।
ਤਾਂ ਜਿਹੜੇ ਕਿ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਹਾਲਾਂਕਿ ਆਫੀਸ਼ੀਅਲ ਐਲਾਨ ਨਹੀਂ ਹੋਇਆ ਜੰਗ ਦਾ, ਪਰ ਜਿਹੜੀ ਸਥਿਤੀ ਆ ਉਹ ਦਿਨੋ ਦਿਨ ਤਣਾਅਪੂਰਨ ਬਣਦੀ ਜਾ ਰਹੀ ਹੈ, ਹਾਲਾਤ ਵਿਗੜਦੇ ਜਾ ਰਹੇ ਨੇ, ਡਰ ਦਾ ਮਾਹੌਲ ਬਣਿਆ ਹੋਇਆ। ਉੱਥੇ ਹੀ ਕੁਝ ਲੋਕ ਨੇ ਜਿਹੜੇ ਕਿ ਇਸ ਮਾਹੌਲ ਨੂੰ ਹਾਸੇ ਜਾਂ ਮਜ਼ਾਕ ਦੇ ਵਿੱਚ ਲੈ ਰਹੇ ਨੇ। ਤਾਂ ਉਹਨਾਂ ਦੇ ਲਈ ਅੱਜ ਦਾ ਇਹ ਮੁੱਦਾ ਰੱਖਿਆ ਗਿਆ ਸੀ ਕਿ ਜਿਹੜੀ ਕੁਝ ਨੌਜਵਾਨ ਨੇ ਜਿਨ੍ਹਾਂ ਨੂੰ ਕਿ ਕਾਮੇਡੀ ਸੁੱਝ ਰਹੀ ਹੈ ਅਜਿਹੇ ਮਾਹੌਲ ਦੇ ਵਿੱਚ ਵੀ, ਜਿੱਥੇ ਕਿ ਉਹਨਾਂ ਨੂੰ ਇਹ ਪਤਾ ਹੈ ਕਿ ਜਿਨ੍ਹਾਂ ਨੇ ਸਮਾਂ ਹੰਢਾਇਆ, ਆਪਣੇ ਪਿੰਡੇ ਤੇ ਹੰਢਾਇਆ, ਜੋ ਆਪਣਾ ਅੱਖੀ ਜਿਹੜਾ ਕਿ ਬਿਰਤਾਂਤ ਤੇ ਦੇਖਿਆ ਉੱਨੀ ਸੌ ਸੰਤਾਲੀ ਦਾ ਸਮਾਂ, ਉਹਨਾਂ ਨੇ ਆਪਣੀ ਅੱਖੀ ਦੇਖਿਆ ਕਿ ਉਸ ਸਮੇਂ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਕਿ ਪੈਦਾ ਹੋ ਚੁੱਕੀ ਸੀ। ਤਾਂ ਉਹ ਲੋਕ ਅੱਜ ਬਜ਼ੁਰਗ ਕਹਿ ਲਈਏ ਜਿਨ੍ਹਾਂ ਨੇ ਦੇਖਿਆ ਜਾਂ ਬਜ਼ੁਰਗਾਂ ਤੋਂ ਅਸੀਂ ਵੀ ਸੁਣਦੇ ਹਾਂ ਤਾਂ ਰੂਹ ਤੱਕ ਕੰਬ ਜਾਂਦੀ ਹੈ। ਤਾਂ ਉਹ ਬਜ਼ੁਰਗ ਅੱਜ ਕੰਨਾਂ ਨੂੰ ਹੱਥ ਲਾ ਰਹੇ ਨੇ ਕਿ ਉਹ ਸਮਾਂ ਮੁੜ ਦੁਬਾਰੋਂ ਨਾ ਆਵੇ। ਤਾਂ ਇਹੀ ਗੱਲ ਪ੍ਰੀਤਮ ਜੀ ਨੇ ਕਹੀ ਹੈ, ਜੋ ਕਿ ਆਜ਼ਾਦੀ ਘੁਲਾਟੀਏ ਪਰਿਵਾਰ ਤੋਂ ਸੰਬੰਧਿਤ ਨੇ। ਤਾਂ ਇਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਹੈ ਕਿ ਮਾਹੌਲ ਹੈ ਜਿਸ ਤਰ੍ਹਾਂ ਦਾ ਉਸ ਤਰ੍ਹਾਂ ਦੇ ਨਾਲ ਢਾਲਣਾ ਸਿੱਖੋ ਅਤੇ ਅਪੀਲ ਕੀਤੀ ਹੈ ਕਿ ਜਿਹੜੇ ਕਿ ਨੌਜਵਾਨ ਪੀੜ੍ਹੀ ਹੈ ਤਾਂ ਉਹ ਇਸ ਸਥਿਤੀ ਨੂੰ ਹਾਸੇ ਮਜ਼ਾਕ ਦੇ ਵਿੱਚ ਨਾ ਲੈਣ, ਤਾਂ ਜਿਹੜੀਆਂ ਗਾਈਡਲਾਈਨਸ ਨੇ ਉਹਨਾਂ ਦਾ ਉਹਨਾਂ ਦੀਆਂ ਪਾਲਣਾ ਕਰਨ, ਜਿਵੇਂ ਕਿ ਬਲੈਕ ਆਊਟ। ਤਾਂ ਬਲੈਕ ਆਊਟ ਦਾ ਮਤਲਬ ਇਹ ਹੁੰਦਾ ਕਿ ਘਰ ਦੇ ਵਿੱਚ ਬਿਲਕੁਲ ਵੀ ਰੋਸ਼ਨੀ ਨਾ ਕੀਤੀ ਜਾਵੇ, ਤਾਂ ਰੋਸ਼ਨੀਆਂ ਜਿਹੜੀ ਕਿ ਘਰ ਤੋਂ ਬਾਹਰ ਬਿਲਕੁਲ ਵੀ ਨਜ਼ਰ ਨਾ ਆਵੇ ਅਤੇ ਜਿਹੜੀਆਂ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕਿਸ ਤਰ੍ਹਾਂ ਅਸੀਂ ਬਚਾਅ ਆਪਣਾ ਕਰ ਸਕਦੇ ਹਾਂ ਘਰ ਦੇ ਵਿੱਚ ਰਹਿ ਕੇ, ਤਾਂ ਉਹਨਾਂ ਹਦਾਇਤਾਂ ਦੀ ਪਾਲਣਾ ਕਰਨੀ ਹਰ ਇੱਕ ਸ਼ਖਸ ਨੂੰ ਬੇਹੱਦ ਜ਼ਰੂਰੀ ਹੈ, ਤਾਂ ਹੀ ਆਪਣਾ ਜਿਹੜਾ ਕਿ ਬਚਾਅ ਹੋ ਸਕਦਾ ਹੈ। ਤੇ ਅਰਦਾਸ ਕਰਦੇ ਹਾਂ ਕਿ ਹਾਲਾਤ ਨੇ ਜਿਹੜੇ ਕਿ ਉਹ ਜਲਦ ਸੁਧਰਨ ਤੇ ਅੱਗੇ ਜਿਹੜੀ ਕਿ ਸਥਿਤੀ ਹੋਰ ਨਾ ਵਿਗੜੇ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.